ਨਮਸਕਾਰ ਦੋਸਤੋ, ਪਾਵਾ Public Against Adulteration Welfare Association ਵੱਲੋਂ ਆਪ ਜੀ ਨੂੰ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ। ਅਸੀਂ ਤੁਹਾਡੀ ਅਤੇ ਤੁਹਾਡੇ ਪਰਿਵਾਰ ਦੀ ਸੁਰੱਖਿਅਤ ਸਿਹਤ ਦੀ ਕਾਮਨਾ ਕਰਦੇ ਹਾਂ। ਮੈਂ ਮਨੋਜ ਖੋਸਲਾ, Joint Commissioner Food Safety Punjab ਤੋਂ ਸੇਵਾ ਮੁਕਤ ਹੋਣ ਉਪਰੰਤ ਇਸ ਸੰਸਥਾ ਵਿਖੇ ਬਤੌਰ ਐਡਵਾਈਜ਼ਰ ਦੀ ਸੇਵਾ ਨਿਭਾ ਰਿਹਾ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ, ਤਿਉਹਾਰਾਂ ਦਾ ਮੌਸਮ ਹੈ, ਹਰ ਪਾਸੇ ਮਿਠਾਸ ਹੀ ਮਿਠਾਸ ਘੁਲੀ ਹੈ, ਪਰ ਇਸ ਦੇ ਪਿੱਛੇ ਇੱਕ ਛਿਪੀ ਹੈ ਬਹੁਤ ਹੀ ਕੜਵੀ ਸੱਚਾਈ, ਉਹ ਹੈ ਮਿਲਾਵਟ। ਜਿਵੇਂ ਕਿ ਤੁਹਾਨੂੰ ਪਤਾ ਹੈ, ਤਿਉਹਾਰਾਂ ਦੇ ਦਿਨਾਂ ਦੇ ਵਿੱਚ ਸਾਰੀਆਂ ਖਾਣ ਪੀਣ ਵਾਲੀਆਂ ਵਸਤਾਂ ਦੀ, ਮਠਿਆਈਆਂ ਦੀ ਤੇ ਹੋਰ ਐਡੀਬਲ ਆਈਟਮਸ ਦੀ ਜੋ ਹੈ ਵਿਕਰੀ, ਡਿਮਾਂਡ ਵੱਧ ਜਾਂਦੀ ਹੈ ਤੇ ਇਸੇ ਕਰਕੇ ਇਹਨਾਂ ਚੀਜ਼ਾਂ ਦੇ ਵਿੱਚ ਮਿਲਾਵਟ ਦਾ ਖਦਸ਼ਾ ਵੱਧ ਜਾਂਦਾ ਹੈ। ਜਿੱਥੇ ਵਧੀਆ ਕਾਰੋਬਾਰੀ ਵੀ ਹਨ, ਲੇਕਿਨ ਕੁਝ ਸਮਾਜ ਵਿਰੋਧੀ ਅਨਸਰ, ਮੁਨਾਫਾਖੋਰ, ਸ਼ਰਾਰਤੀ ਅਨਸਰ ਆਪਣੇ ਮੰਤਵ ਵਿੱਚ ਕਾਮਯਾਬ ਹੋਣ ਲਈ, ਪੈਸਾ ਕਮਾਉਣ ਦੇ ਲਾਲਚ ਵਿੱਚ ਇਹਨਾਂ ਚੀਜ਼ਾਂ ਦੇ ਵਿੱਚ ਮਿਲਾਵਟ ਕਰਦੇ ਹਨ ਅਤੇ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਦੇ ਹਨ। ਆਓ ਆਪਾਂ ਇਹਨਾਂ ਤਿਉਹਾਰਾਂ ਦੇ ਵਿੱਚ ਖਰੀਦਦਾਰੀ ਕਰਨ ਸਮੇਂ ਕਿਸ ਤਰ੍ਹਾਂ ਜਾਗਰੂਕ ਰਹਿਣਾ ਹੈ, ਕਿਵੇਂ ਆਪਣਾ ਸੁਚੱਜੇ ਢੰਗ ਨਾਲ ਚੀਜ਼ਾਂ ਨੂੰ ਵਰਤੋਂ ਕਰਕੇ ਆਪਣੀ ਸਿਹਤ ਦਾ ਧਿਆਨ ਰੱਖਣਾ ਹੈ ਤਾਂ ਕਿ ਅਸੀਂ ਬਿਮਾਰ ਨਾ ਹੋਈਏ। ਮੈਂ ਤੁਹਾਨੂੰ ਅਪੀਲ ਕਰਦਾ ਹਾਂ ਕਿ ਜਿਹੜੀਆਂ ਵੀ ਚੀਜ਼ਾਂ ਖਰੀਦਣੀਆਂ ਹਨ, ਉਹ ਅੱਛੀਆਂ ਬ੍ਰਾਂਡਡ ਦੁਕਾਨਾਂ ਤੋਂ ਹੀ ਖਰੀਦੋ, ਐਫ ਐਸ ਐਸ ਆਈ ਦੇ ਲਾਇਸੈਂਸਸ਼ੁਦਾ ਅਦਾਰਿਆਂ ਤੋਂ ਹੀ ਖਰੀਦੋ। ਜਦੋਂ ਵੀ ਕੋਈ ਚੀਜ਼ ਲੈਣੀ ਹੈ, ਉਹਦਾ ਬਿੱਲ ਲਵੋ। ਜੇਕਰ ਤੁਸੀਂ ਬਿੱਲ ਲੈਂਦੇ ਹੋ ਤੇ ਉਸ ਦੇ ਉੱਤੇ ਦੇਖੋ ਉਹਦਾ ਲਾਇਸੈਂਸ ਨੰਬਰ ਲਿਖਿਆ ਹੋਇਆ ਹੋਵੇ। ਜੇ ਕੋਈ ਪੈਕਡ ਆਈਟਮ ਲੈਂਦੇ ਆ ਤੇ ਉਹਦੇ ਉੱਤੇ rate, date, weight, F S S I the licence number, ਉਹਦਾ ਪੂਰਾ ਪਤਾ, ਇਨਗਰੀਡੀਅੰਟਸ ਦੀ ਜਾਂਚ ਕਰੋ ਕਿ ਉਹ ਐਕਸਪਾਇਰੀ ਤਾਂ ਨਹੀਂ ਹੈ, ਕਿ ਉਹ ਸਾਡੀ ਸਿਹਤ ਲਈ ਠੀਕ ਹੈ। ਉਹਨੂੰ ਦੇਖੋ, ਜਦੋਂ ਆਪਾਂ ਕੋਈ ਪੈਂਟ ਵੀ ਖਰੀਦਦੇ ਹਾਂ, ਉਹਨੂੰ ਪੁੱਠੀ ਸਿੱਧੀ ਕਰਕੇ ਚਾਰ ਵਾਰ ਚਾਰ ਵਾਰ ਆਪਾਂ ਦੇਖ ਕੇ ਖਰੀਦਦੇ ਹਾਂ, ਪਰੰਤੂ ਖਾਣ ਵਾਲੀ ਚੀਜ਼ ਵਿੱਚ ਆਪਾਂ ਬਿਲਕੁਲ ਵੀ ਧਿਆਨ ਨਹੀਂ ਦਿੰਦੇ। ਇਸ ਕਰਕੇ ਇਹ ਸਾਡੇ ਲਈ ਜ਼ਰੂਰੀ ਹੈ ਕਿ ਅਸੀਂ ਖਾਣ ਪੀਣ ਵਾਲੀ ਚੀਜ਼ ਨੂੰ ਵੀ ਅੱਛੀ ਤਰ੍ਹਾਂ ਸੁਚੱਜੇ ਢੰਗ ਨਾਲ ਦੇਖ ਪਰਖ ਕੇ ਹੀ ਖਰੀਦੀਏ। ਮਠਿਆਈਆਂ ਖਰੀਦਣ ਸਮੇਂ ਤੁਸੀਂ ਰੰਗ ਵਾਲੀਆਂ ਮਠਿਆਈਆਂ ਤੋਂ ਥੋੜ੍ਹਾ ਗੁਰੇਜ਼ ਹੀ ਕਰੋ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮਠਿਆਈਆਂ ਦੇ ਵਿੱਚ ਪੰਜ ਕਿਲੋ ਮਠਿਆਈ ਜੋ ਹੈ, ਐਫ ਐਸ ਐਸ ਆਈ ਦੇ ਮੁਤਾਬਕ ਉਹਦੇ ਵਿੱਚ ਇੱਕ ਗ੍ਰਾਮ ਜਿਹੜਾ ਖਾਣ ਵਾਲਾ ਰੰਗ ਹੈ ਉਹ ਮਨਜ਼ੂਰਸ਼ੁਦਾ ਹੈ, ਪਰ ਕੁਝ ਲੋਕ ਇਹਨੂੰ ਵਧੀਆ ਦਿਖਾਉਣ ਦੇ ਲਈ, ਅਟਰੈਕਟਿਵ ਦਿਖਾਉਣ ਦੇ ਲਈ ਰੰਗ ਦੀ ਜ਼ਿਆਦਾ ਵਰਤੋਂ ਕਰ ਦਿੰਦੇ ਹਨ। ਇੱਥੋਂ ਤੱਕ ਕਿ ਨਾ ਖਾਣਯੋਗ ਰੰਗ ਵੀ ਇਹਨਾਂ ਮਠਿਆਈਆਂ ਵਿੱਚ ਪਾ ਦਿੰਦੇ ਹਨ, ਜੋ ਕਿ ਸਾਡੇ ਲਈ ਕੈਂਸਰ ਦਾ ਕਾਰਨ ਬਣਦਾ ਹਨ। ਇਸ ਕਰਕੇ ਆਪਣੀ ਘੱਟ ਤੋਂ ਘੱਟ ਹਲਕੇ ਰੰਗ ਵਾਲੀਆਂ ਮਠਿਆਈਆਂ ਖਰੀਦੋ। ਪਿੰਕ ਚਮਚਮ ਜੋ ਹੈ, ਉਹਦੇ ਵਿੱਚ ਬਹੁਤ ਹੀ ਜ਼ਿਆਦਾ ਚੱਲਣ ਹੈ ਕਿ ਐਡੀਬਲ ਕਲਰ ਦੀ ਜਗ੍ਹਾ ਚੁੰਨੀਆਂ ਰੰਗਣ ਵਾਲਾ ਰੰਗ ਲੋਕ ਆਪਣੇ ਛੋਟੇ ਛੋਟੇ ਕਸਬਿਆਂ ਦੇ ਵਿੱਚ ਛੋਟੇ ਛੋਟੀਆਂ ਦੁਕਾਨਾਂ ਵਾਲੇ ਇਹ ਪਾ ਦਿੰਦੇ ਹਨ ਤੇ ਸਾਡੇ ਭੋਲੇ ਭਾਲੇ ਲੋਕ ਵਧੀਆ ਸਮਝ ਕੇ ਖਰੀਦ ਲੈਂਦੇ ਹਨ, ਜੋ ਕਿ ਸਾਡੀ ਸਿਹਤ ਨਾਲ ਬਹੁਤ ਹੀ ਵੱਡਾ ਖਿਲਵਾੜ ਕਰਦੇ ਹਨ। ਇਸੇ ਤਰ੍ਹਾਂ ਤੁਸੀਂ ਜਦੋਂ ਕੋਈ ਵੀ ਚੀਜ਼ ਮਠਿਆਈ ਖਰੀਦਣ ਲੱਗਦੇ ਹੋ, ਉਹਦੀ ਟੈਕਸਚਰ ਦੇਖੋ, ਉਹਨੂੰ ਹੱਥ ਨਾਲ ਮਸਲ ਕੇ ਦੇਖੋ, ਉਹਦੀ ਸਮੈਲ ਲਓ, ਉਹਦੀ ਫਰੈਗਰੈਂਸ ਦੇਖੋ ਕਿ ਇਹ ਤਾਜ਼ੀ ਹੈ ਕਿ ਨਹੀਂ ਹੈ। ਉਹ ਉਸ ਤੋਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਮਠਿਆਈ ਸਾਡੇ ਖਾਣ ਦੇ ਯੋਗ ਹੈ। ਜੇਕਰ ਤੁਸੀਂ ਗਲਤ ਮਠਿਆਈ ਦਾ ਸੇਵਨ ਕਰ ਲਓਗੇ, ਤੁਹਾਨੂੰ ਉਲਟੀਆਂ, ਟੱਟੀਆਂ, ਬੁਖਾਰ, ਗਲਾ ਖਰਾਬ ਤੇ ਲੰਬੇ ਸਮੇਂ ਵਿੱਚ ਕੈਂਸਰ ਵਰਗੀਆਂ ਬਿਮਾਰੀਆਂ, ਜਿਗਰ ਦੀਆਂ ਬਿਮਾਰੀਆਂ, ਦਿਲ ਦੀਆਂ ਬਿਮਾਰੀਆਂ ਲੱਗ ਸਕਦੀਆਂ। ਇਸੇ ਤਰ੍ਹਾਂ ਤੁਸੀਂ ਜੇ ਖੋਇਆ ਖਰੀਦਦੇ ਹੋ ਜਾਂ ਖੋਏ ਦੀ ਬਰਫੀ ਹੋਈ ਬਰਫੀ ਜਾਂ ਮਿਲਕ ਕੇਕ ਖਰੀਦਦੇ ਹੋ, ਉਹ ਵੀ ਤੁਸੀਂ ਅੱਛੀ ਬ੍ਰਾਂਡਡ ਦੁਕਾਨਾਂ ਤੋਂ ਖਰੀਦੋ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਇਹਨਾਂ ਚੀਜ਼ਾਂ ਦੇ ਵਿੱਚ ਮਿਲਾਵਟ ਬਹੁਤ ਹੀ ਵੱਧ ਜਾਂਦੀ ਹੈ। ਇਸੇ ਤਰ੍ਹਾਂ ਦੁੱਧ ਦੇ ਵਿੱਚ ਵੀ ਜੋ ਕੁਝ ਸ਼ਰਾਰਤੀ ਅਨਸਰ ਹਨ, ਜੋ ਮੁਨਾਫਾਖੋਰ ਹਨ, ਦੁੱਧ ਦੇ ਵਿੱਚ ਕਰੀਮ ਕੱਢ ਕੇ ਉਹਦਾ ਸੁੱਕਾ ਪਾਊਡਰ ਤੇ ਉਹਦੇ 'ਤੇ ਰਿਫਾਈਨਡ ਪਾ ਕੇ, ਸਟਾਰਚ ਪਾ ਕੇ ਉਹ ਨਕਲੀ ਦੁੱਧ ਤਿਆਰ ਕਰਕੇ ਮਠਿਆਈਆਂ ਵਾਲਿਆਂ ਨੂੰ ਵੇਚਦੇ ਹਨ, ਜਿਸ ਤੋਂ ਕਿ ਨਕਲੀ ਮਠਿਆਈਆਂ, ਗੈਰ ਮਿਆਰੀ, ਸਬ ਸਟੈਂਡਰਡ, ਅਸੁਰੱਖਿਅਤ ਮਠਿਆਈਆਂ ਤਿਆਰ ਹੁੰਦੀਆਂ ਹਨ। ਇਸੇ ਤਰ੍ਹਾਂ ਮਿਲਕ ਕੇਕ ਦੇ ਵਿੱਚ ਵੀ ਮਿਲਕ ਦੀ ਜਗ੍ਹਾ ਇਹ ਲੋਕ ਸੂਜੀ, ਮੈਦਾ, ਸਟਾਰਚ, ਸੁੱਕਾ ਦੁੱਧ ਤੇ ਰਿਫਾਈਨਡ ਤੋਂ ਤਿਆਰ ਕਰਦੇ ਹਨ। ਬਰਫੀ ਵੀ ਇਸੇ ਤਰ੍ਹਾਂ ਹੀ ਤਿਆਰ ਕਰਦੇ ਹਨ, ਖੋਇਆ ਵੀ ਇਸੇ ਤਰ੍ਹਾਂ ਹੀ ਤਿਆਰ ਕਰਕੇ ਵੇਚਦੇ ਹਨ, ਜੋ ਕਿ ਸਾਡੀ ਸਿਹਤ ਨਾਲ ਬਹੁਤ ਹੀ ਵੱਡਾ ਧੋਖਾ ਹੁੰਦਾ ਹੈ, ਸਾਡੀ ਖਿਲਵਾੜ ਹੁੰਦਾ ਹੈ ਸਾਡੀ ਸਿਹਤ ਦੇ ਨਾਲ, ਅਸੀਂ ਬਿਮਾਰੀਆਂ ਸਹੇੜਦੇ ਹਾਂ। ਇਸ ਕਰਕੇ ਚੁਕੰਨੇ ਰਹੋ ਇਹਨਾਂ ਚੀਜ਼ਾਂ ਤੋਂ। ਇਸੇ ਤਰ੍ਹਾਂ ਬਰਕ ਵਾਲੀਆਂ ਮਠਿਆਈਆਂ ਜਿਹੜਾ ਖਰੀਦਦੇ ਹੋ, ਉਹ ਦੇਖ ਲਓ ਕਿ ਬਰਕ ਜੇ ਉਹਦੇ ਉੱਤੇ ਇੱਕਦਮ ਹੱਥ ਲਗਾ ਕੇ ਭੁਰਭੁਰਾ ਹੋ ਜਾਂਦਾ ਹੈ ਤੇ ਇਹ ਬਰਕ ਸਹੀ ਹੈ। ਜੇ ਇੱਕਦਮ ਇਕੱਠੀ ਤਹਿ ਉਤਰ ਜਾਂਦੀ ਹੈ ਤੇ ਉਹ ਅਲਮੀਨੀਅਮ ਦਾ ਵਰਕ ਹੈ। ਉਹ ਅਲਮੀਨੀਅਮ ਵਰਕ ਖਾਣ ਦੇ ਨਾਲ ਸਾਡੇ ਪੇਟ ਦੇ ਵਿੱਚ ਬਹੁਤ ਹੀ ਖਰਾਬੀ ਹੋ ਸਕਦੀ ਹੈ, ਸਾਨੂੰ ਉਲਟੀਆਂ, ਟੱਟੀਆਂ, ਪੇਟ ਦਰਦ ਹੋ ਸਕ ਲੱਗ ਸਕਦਾ ਹੈ। ਇਸੇ ਤਰ੍ਹਾਂ ਜਿਹੜੀ ਸੋਨ ਪਾਪੜੀ ਹੈ, ਉਹ ਵੀ ਅੱਛੀ ਦੁਕਾਨ ਤੋਂ ਖਰੀਦ ਖਰੀਦੋ, ਕਿਉਂਕਿ ਅੱਜ ਕੱਲ੍ਹ ਜੋ ਸਪਲਾਈ ਹੋਣੀ ਹੈ ਸੋਨ ਪਾਪੜੀ, ਉਹ ਮੈਦਾ ਅਤੇ ਉਹਦੇ ਵਿੱਚ ਰੰਗ ਪਾ ਕੇ, ਥੋੜ੍ਹਾ ਜਿਹਾ ਬੇਸਨ ਪਾ ਕੇ ਉਹ ਵੇਚੀ ਜਾਣੀ ਹੈ। ਕਈ ਵਾਰ ਰਸਗੁੱਲੇ ਜੋ ਹੈ, ਜੋ ਇਹ ਇਹਦੇ ਪਨੀਰ ਤੋਂ ਆਈਟਮਾਂ ਬਣਦੀਆਂ ਹਨ, ਖੋਏ ਤੋਂ ਬਣਦੀਆਂ ਹਨ, ਇਹਨਾਂ ਦੇ ਵਿੱਚ ਰੰਗ ਕਾਟ ਜਾਂ ਬਲੀਚਿੰਗ ਪਾਊਡਰ ਟੀਨੋਪਾਲ ਨਾਲ ਇਹਨੂੰ ਚਿੱਟਾ ਰੰਗ ਕਰਨ ਦੇ ਲਈ ਵਰਤਦੇ ਹਨ, ਜੋ ਕਿ ਸਾਡੀ ਸਿਹਤ ਨੂੰ ਬਹੁਤ ਹੀ ਨੁਕਸਾਨ ਪਹੁੰਚਾਉਂਦੇ ਹਨ। ਇਸੇ ਤਰ੍ਹਾਂ ਜਿਹੜੀਆਂ ਡੱਬਾਬੰਦ ਚੀਜ਼ਾਂ ਤੁਸੀਂ ਖਰੀਦਣੀਆਂ ਹਨ, ਉਹ ਵੀ ਤੁਸੀਂ ਦੇਖ ਪਰਖ ਕੇ ਲਓ, ਉਹਦਾ ਐਡਰੈਸ ਵਗੈਰਾ ਦੇਖੋ, ਉਹਦੀ ਐਕਸਪਾਇਰੀ ਡੇਟ ਦੇਖ ਕੇ ਖਰੀਦੋ। ਹੋਰ ਵੀ ਸਰ੍ਹੋਂ ਦਾ ਤੇਲ ਹੈ, ਅੱਜ ਕੱਲ੍ਹ ਜੋ ਸਰ੍ਹੋਂ ਦਾ ਤੇਲ ਦੀ ਕੀਮਤ ਵੱਧ ਜਾਂਦੀ ਹੈ ਤੇ ਨਕਲੀ ਤੇਲ ਜਾਂ ਗੈਰ ਮਿਆਰੀ ਸਬ ਸਟੈਂਡਰਡ ਤੇਲ ਵੇਚਣ ਦੀ ਕੋਸ਼ਿਸ਼ ਕਰਦੇ ਆ ਦੁਕਾਨਦਾਰ, ਕਿਉਂਕਿ ਦੂਸਰਾ ਮਿਕਸ ਕਰ ਦਿੰਦੇ ਹਨ ਇਹਦੇ ਵਿੱਚ। ਇਸ ਕਰਕੇ ਪੂਰੀ ਬ੍ਰਾਂਡਡ ਚੀਜ਼ ਦੇਖ ਕੇ ਹੀ ਤੁਸੀਂ ਦੇਖੋ ਕਿ ਇਹ ਅਸਲੀ ਚੀਜ਼ ਤੁਹਾਡੇ ਘਰ ਪਹੁੰਚੇ, ਤੁਹਾਡੇ ਪਰਿਵਾਰ ਦੀ ਸਿਹਤ ਨਾਲ ਖਿਲਵਾੜ ਨਾ ਹੋਵੇ। ਤੇ ਮੈਂ ਅਪੀਲ ਕਰਦਾ ਹਾਂ ਕਿ ਤੁਸੀਂ ਸਿਹਤਮੰਦ ਦੀਵਾਲੀ ਮਨਾਓ। ਧੰਨਵਾਦ।